ਇਦਾਂ ਹੀ 11 8 24 ਨੂੰ ਇੱਕ ਸੁਖਰਾਜ ਸਿੰਘ ਐ ਬਸੀ ਚੀਮਾ ਉਹਦੇ ਘਰ ਚੋਰੀ ਹੋਈ ਸੀ ਉਹਦੇ ਘਰ ਚੋਰੀ ਦੇ ਵਿੱਚ ਇੱਕ ਮੋਬਾਈਲ ਕੁਝ ਸੋਨਾ ਇੱਕ ਰਵਲਰ ਜਿਹੜਾ ਚੋਰ ਚੋਰੀ ਕਰਕੇ ਲੈ ਗਏ ਸੀ ਜੋ ਆਪਣਾ ਐਸ ਐਚਓ ਗੁਰਦੇਵ ਸਿੰਘ ਐਸ ਐਚਓ ਕਰਦੀਆਂ ਤੇ ਉਹਦੀ ਟੀਮ ਨੇ ਬੜੀ ਮਿਹਨਤ ਕੀਤੀ ਅਤੇ ਜਿਹੜਾ ਸੀਸੀਟੀਵੀ ਫੁਟਸ ਨੂੰ ਖੰਘਾਲਦੇ ਹੋਏ ਉਹ ਇਸ ਨਤੀਜੇ ਤੇ ਪਹੁੰਚੇ ਜਿਹਦੇ ਵਿੱਚੋਂ ਇੱਕ ਜਿਹੜਾ ਚੋਰ ਸੀ ਕੁਲਵਿੰਦਰ ਸਿੰਘ ਉਰਫ ਗੋਰਾ ਉਹਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲ ਜਿਹੜਾ ਮੋਬਾਈਲ ਚੋਰੀ ਦਾ ਰਿਕਵਰ ਕਰ ਲਿਆ ਸੀ ਤੇ ਉਸ ਤੋਂ ਬਾਅਦ ਫਿਰ ਉਹਨੂੰ ਕਿੱਥੇ ਕਿੱਥੇ ਸਮਾਨ ਦਿੱਤਾ ਉਹਦੀ ਪੁੱਛਗਿੱਛ ਸ਼ੁਰੂ ਕੀਤੀ ਤੇ ਪੁੱਛਗਿੱਛ ਦੇ ਵਿੱਚ ਇੱਕ ਬਦਰਾਜ ਸਿੰਘ ਐ ਔਰ ਬੱਲੂ ਤੇ ਇੱਕ ਮਨਪ੍ਰੀਤ ਕੋਲ ਹਰਮਨ ਜੋਵਨਤੇਸ਼ ਵਾਸਮਸੀ ਜਿਹੜੇ ਉਹ ਨਾਬਜਦ ਹੋਏ ਜਿਨ੍ਹਾਂ ਨੇ ਦੇ ਕੋਲ ਸਮਾਨ ਲਿਆ ਸੀ ਜਿਹਦੇ ਵਿੱਚੋਂ ਜਿਹੜੀ ਆਪਣਾ ਮਨਪ੍ਰਿਤ ਕਾਨੂੰਨ ਪਹਿਲਾ ਗ੍ਰਿਫਤਾਰ ਕਰ ਲਿਆ ਸੀ ਅਤੇ ਉਸ ਤੋਂ ਬਾਅਦ ਅੱਜ ਜਿਹੜਾ ਬਰਰਾਜ ਸਿੰਘ ਔਰ ਬੱਲੂ ਨੂੰ ਗ੍ਰਿਫਤਾਰ ਕੀਤਾ ਉਹਦੇ ਕੋਲੋਂ ਜਿਹੜਾ ਆਪਣਾ ਚੋਰੀ ਕੀਤਾ ਹੋਇਆ ਜੈ ਰਵਾਲਵਰ ਸੀ ਅਤੇ 6 ਰੌਂਦੋ ਉਹ ਅਸੀਂ ਬਰਾਮਦ ਕਰ ਲਿਆ ਤੇ ਇਹ ਬਰਾਮਦ ਕਰਕੇ ਇਹਦਾ ਅਸੀਂ ਆਪਣਾ ਪੁਲਿਸ ਰਿਮਾਂਡ ਲਿਆ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ ਤੇ ਇਹਦੀ ਸਿਜਿਲ ਪੁੱਛਗਛ ਕੀਤੀ ਜਾ ਰਹੀ ਆ ਤੇ ਜਿਹੜੇ ਬਾਕੀ ਦੋਸ਼ੀ ਆ ਉਹਨਾਂ ਨੂੰ ਵੀ ਅਸੀਂ ਇਹਨੂੰ ਤੁਰੰਤ ਗ੍ਰਿਫਤਾਰ ਕਰ ਲਵਾਂਗੇ ਇਹ ਮਨਜੋਗ ਐਸਐਸਪੀ ਸਹਿਲ ਮੀਰ ਜੀ ਜੋ ਕਿ ਬਟਾਲੇ ਵਿੱਚ ਨਵੇਂ ਆਏ ਹਨ ਉਹਨਾਂ ਨੇ ਆਪਣਾ ਦਿਸ਼ਨ ਨਿਰਤੀਸ਼ ਦਿੱਤੇ ਨੇ ਨਸ਼ਾ ਤੇ ਅਤੇ ਇਦਾਂ ਦੇ ਚੋਰੀ ਤੇ ਲੁੱਟਖੋਰੀਆਂ ਵਰਤਾਂਤਾਂ ਨੂੰ ਬਿਲਕੁਲ ਨਹੀਂ ਹੋਣ ਦਿੱਤਾ ਜਾਵੇਗਾ ਇਹਨਾਂ ਤੇ ਪੂਰਾ ਸ਼ਿਕੰਜਾ ਚੜਿਆ ਕੱਸਿਆ ਜਾਵੇਗਾ ਜਿਹੜੇ ਨਸ਼ਾ ਵੇਚਦੇ ਹਨ ਅਤੇ ਜਿਹੜੇ ਸਨੇਚਰ ਹਨ ਉਹਨਾਂ ਨੂੰ ਪੂਰੀ ਨਸ ਪਾਈ ਜਾਵੇ ਔਰ ਜਿਹੜਾ ਬੱਲੂ ਇਹ ਕਹਿੰਦਾ ਕੋਈ ਇਹ ਜਿਹੜਾ ਬੱਲੂ ਇਹਦੇ ਖਿਲਾਫ ਪਹਿਲਾਂ ਵੀ 7-8 ਪਰਚੇ ਐਡੀਪੀਐਸ ਦੇ ਦਰਜਾ ਇਹ ਪਹਿਲਾਂ ਜੇਲ੍ਹ ਚ ਵੀ ਰਹਿ ਚੱਕਾ ਸੀ ਹੁਣ ਜਮਾਨਤ ਤੇ ਦੋਨੋਂ ਦੋਸ਼ੀ ਕਿੱਨੇ ਸੀ ਮੇਰੇ ਹੋਣੇ ਦੋਸ਼ੀ ਜਿਹੜੇ ਆ ਹੁਣ ਇਸ ਵੇਲੇ 6 ਦੋਸ਼ੀ ਜਿਹੜੇ ਨਾਮਜ਼ਦ ਹੈ ਜਿਹਦੇ ਵਿੱਚੋਂ ਆਪਾਂ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤਿੰਨ ਦੋਸ਼ੀ ਜਿਹੇ ਬਾਹਰ ਹੈ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਿਹੜਾ ਇਹਨਾਂ ਦੇ ਵਿੱਚ ਇਹਨਾਂ ਦੇ ਖਿਲਾਫ 334 345 317 ਵੀ ਐਨ ਐਸ ਅਤੇ 27 ਐਵੀਡੈਂਸ ਐਕਟ ਦੇ ਅਧੀਨ ਆਰਮ ਐਕਟ ਦੇ ਤਾਰਫੇ ਪਕੜਾ ਦਰਜ ਕੀਤਾ ਹੈ